ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਤਵੀਰ ਗਿੱਲ। ਜਿਵੇਂ ਕਿ ਤੁਸੀਂ ਸਾਡੀਆਂ ਦੋਨੇ ਵੀਡੀਓ ਨੂੰ ਬਹੁਤ-ਬਹੁਤ ਪਿਆਰ ਦਿੱਤਾ ਹੈ, ਉਮੀਦ ਕਰਦਾ ਆਹ ਵੀਡੀਓ ਤੁਹਾਨੂੰ ਬਹੁਤ ਘੈਂਟ ਲੱਗੂ, ਕਿਉਂਕਿ ਇਹਦੇ ਵਿੱਚ ਥੋੜਾ ਨਵਾਂ ਕਨਸੈਪਟ ਹੈ। ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਅਸੀਂ ਡੇਲੀ ਡੇਲੀ ਨਵੀਆਂ ਅਪਡੇਟਸ ਦਿੰਦੇ ਰਵਾਂਗੇ, ਨਵੀਆਂ ਨਵੀਆਂ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ। ਹਾਂਜੀ, ਅੱਜ ਕਰ ਰਹੇ ਹਾਂ ਤੋਤਿਆਂ ਨਾਲ ਵਾਹਣ ਤਿਆਰ। ਹਾਂਜੀ, ਦੇਖੋ johndeere ਦੀ ਪਾਵਰ ਬਾਈ, ਤੋਤਿਆਂ ਦੇ ਵਿੱਚ ਸੱਤ ਤੋਤੇ ਆ, ਟਰੈਕਟਰ ਪਰਵਾਹ ਹੀ ਨਹੀਂ ਕਰ ਰਿਹਾ ਬਾਈ। ਬਹੁਤ ਹੀ ਪੱਕਾ ਵਾਹਣ ਹੈ ਬਾਈ ਜੀ, ਬਿਨਾਂ ਪਰਵਾਹ ਕਰੇ ਟਰੈਕਟਰ ਪੂਰੀ ਹਾਈ ਸਪੀਡ ਤੇ ਚੱਲ ਰਿਹਾ, ਜਿਵੇਂ ਹਲਾਂ ਤੇ ਚੱਲਦਾ ਟਰੈਕਟਰ, ਇੰਨੀ ਸਪੀਡ ਤੇ ਧਰਤੀ ਨੂੰ ਪਾੜਦਾ ਹੀ ਜਾ ਰਿਹਾ। 50 ਹਾਰਸ ਪਾਵਰ ਟਰੈਕਟਰ ਹੈ ਜੀ ਆਪਣਾ, 55 ਹਾਰਸ ਪਾਵਰ ਤੋਂ ਵੱਧ ਦਾ ਕੰਮ ਕਰਦਾ ਜੀ ਆਪਣੇ ਲਈ ਤਾਂ, ਕਿਉਂਕਿ ਆਪਾਂ ਵਧੀਆ ਵੱਢ ਕੇ ਹੀ ਰੱਖਿਆ ਟਰੈਕਟਰ ਨੂੰ ਸ਼ੁਰੂਆਤ ਤੋਂ ਲੈ ਕੇ ਪਹਿਲੇ ਦਿਨ ਤੋਂ। ਚੰਗਾ ਤੇਲ ਇਹਦੀਆਂ ਢੋਲੀਆਂ ਦੇ ਵਿੱਚ ਲੰਘ ਕੇ ਗਿਆ। ਕੋਈ ਇਹਦੇ ਵਿੱਚ ਟਾਇਰਾਂ ਦੇ ਵਿੱਚ ਪਾਣੀ ਨਹੀਂ ਗਾ, ਨਾ ਹੀ ਕੋਈ ਰਿਮ ਦਾ ਯੂਜ਼ ਕਰਿਆ ਹੋਇਆ। ਫਿਰ ਵੀ ਟਰੈਕਟਰ ਮੈਨ ਹੈ। ਇਹਦੇ ਵਿੱਚ ਇਹ ਸਲਿੱਪਿੰਗ ਥੋੜੀ ਜ਼ਿਆਦਾ ਇਸ ਕਰਕੇ ਕਰ ਰਿਹਾ ਕਿਉਂਕਿ ਇਹ 'ਚ ਕੋਈ ਵਜਨ ਨਹੀਂ ਗਾ ਪਿੱਛੇ। ਟੈਂਕੀ 'ਚ ਵੀ ਥੋੜਾ ਜਿਹਾ ਬਹੁਤ ਤੇਲ ਹੈਗਾ ਇਹਦੇ ਵਿੱਚ, 20-25 ਲੀਟਰ ਹੀ। ਟੈਂਕੀ ਭਰੀ ਹੁੰਦੀ ਉਦੋਂ ਇਹਦੀ ਬਾਹਲੀ ਘੈਂਟ ਪਰਫਾਰਮੈਂਸ ਕਰਦਾ ਹੈ। ਪਰ ਓਵਰਆਲ ਫਿਰ ਵੀ ਟਰੈਕਟਰ ਬਹੁਤ ਹੀ ਵਧੀਆ ਜੀ। ਜਿਹਦੇ ਕੋਲ ਟਰੈਕਟਰ ਹੈਗਾ ਇਹ ਦਿੰਦਾ ਨਹੀਂ ਆ, 50-50 ਡੀ ਨਾਲੋਂ ਵੱਧ ਪਾਵਰ 'ਚ ਕੰਮ ਕਰਦਾ ਤੇ ਤੇਲ ਦਾ ਖਰਚਾ ਤੇ ਉਹਦੇ ਨਾਲੋਂ ਬਰਾਬਰ ਚਲਾਓਗੇ ਤਾਂ ਬਹੁਤ ਡਿਫਰੈਂਸ ਰਹਿ ਜਾਂਦਾ। ਦੇਖੋ ਬਾਈ ਜੀ ਪਾਵਰ ਟਰੈਕਟਰ ਦੀ।